ਮੈਨੂੰ ਸ਼ੱਕ ਪੈ ਰਿਹਾ ਇੱਕ ਗੱਲ ਦਾ, ਪਤਾ ਕੀ, ਜਿਹੜਾ ਫੋਟੋ ਆਦਾ ਨਾ ਕੋਈ ਵੇਂਦਾ video ਚਾਚੇ ਦੀ, ਜਿਹੜਾ ਪੁੱਛਦਾ ਇਹਨੂੰ ਘਰੋਂ ਵੀ ਤੇਰੀ ਫੋਟੋ ਬਹੁਤ ਸੋਹਣੀ ਆਈ ਹੈ, ਤਾਂ ਆਦਾ ਹੈ।
ਹਾਂ, ਟੈਂਪੂ ਚਲਾਉਂਦਾ ਰਿਹਾ ਨਾ।
ਨਹੀਂ ਨਹੀਂ, ਮੈਂ ਮੈਂ ਵੇਖਣੀ ਹੈ ਕਿਵੇਂ ਕਿਵੇਂ ਆਉਂਦੀ ਆ।
ਹਾਂ, ਕੋਈ ਵੇਂਦਾ ਹੈ ਤੈਨੂੰ ਪੁੱਛਦਾ ਹੈ ਕੋਈ ਦਾਲ ਚ ਕਾਲਾ ਕੁਛ।
ਮੇਰੀ ਫੋਟੋ ਸਹੀ ਨਹੀਂ ਆਉਂਦੀ ਹੁੰਦੀ ਨਾ।
ਮੈਂ ਦਾਲ ਸਾਰੀ ਕਾਲੀ ਆ।
ਨਹੀਂ, ਮੇਰੀ ਫੋਟੋ ਸਹੀ, ਮੇਰੀ ਫੋਟੋ ਨਹੀਂ, ਮੇਰੀ ਫੋਟੋ
ਮੁੰਡਾ ਥੋੜਾ ਜਿਹਾ ਸ਼ਾਹੀ ਉਹਦਾ ਹੈ ਸੁਭਾਅ ਦਾ।
ਹਾਂ, ਨਹੀਂ ਸਹੀ ਹੈ, ਮੁੰਡਾ ਨਹੀਂ ਸੋਹਣਾ ਯਾਰ ਪੂਰਾ।
ਸ਼ਾਹੀ ਨੀ ਸ਼ਾਹੀ ਤਾਂ ਕਿਸੇ ਪਾਸੇ ਵੀ ਨਹੀਂ, ਸ਼ਾਹੀ ਤਾਂ ਤੇਰੇ ਵਾਲ ਹੀ ਨੀ ਲੱਗਦੇ।
ਆ। ਅੰਡਾ ਕਿਵੇਂ ਲੈਂਦਾ?
ਆਂਡਾ ਲਿਆਂਦਾ ਮੁਰਗੀ ਕੋਲੋਂ।
ਇਹ ਵੀ ਤੁਹਾਡੀ ਕਾਪੀ ਕਰਦਾ ਸੀਗਾ ਤੇ ਮੈਂ ਅੰਕਲ ਦੀ ਕਰ ਰਿਹਾ ਹੌਲੀ ਹੌਲੀ। ਕੁਦਰਤ ਨਹੀਂ ਗਈ।
ਨਹੀਂ ਜੀ, ਦੂਜਾ ਤਾਂ ਤੂੰ ਖਾਂਦਾ ਨਹੀਂ ਮੀਟ ਮੂਟ ਤਾਂ ਨਾ,
ਨਹੀਂ ਨਹੀਂ,
ਹਾਂ,
ਉਹ ਵੀ ਲੋਟ ਲੱਗ ਜੇ, ਉਹ ਵੀ ਖਾ ਲੈਂਦਾ, ਗੱਲ ਲੋਟ ਦੀ ਆ।
ਉਹ ਤਾਂ ਬਹੁਤ ਚਿਰ ਦਾ ਨਹੀਂ ਖਾਂਦਾ ਹੈ। ਪ੍ਰੇਮ ਨੇ ਵੀ ਬਾਲ ਕਲਰ ਕੁਲਰ ਕਰਾਇਆ, ਮੈਨੂੰ ਲੱਗਦਾ ਇਹਦਾ ਵੀ ਕੋਈ ਨੇੜੇ ਆ ਕੰਮ ਵਿਆਹ ਵਾਲਾ, ਹਨਾ?
ਹਾਂਜੀ ਹਾਂਜੀ, ਇਹ ਆ ਵਾਲ ਤਾਂ ਹੀ ਕਰਾਇਆ, ਯਾਦਵ ਭਾਈਚਾਰੇ ਚ ਆਹੀ ਸਟਾਈਲ ਚੱਲਦਾ।
ਐ ਵੇਖ ਕੇ ਤਾਂ ਕੁੜੀ ਕਿਸੇ ਨੂੰ ਦੇਣੀ ਵੀ ਨਹੀਂ।
ਵਧਣੇ ਪੈ ਗਏ ਜਵਾਨ, ਬਾਏ ਬਾਏ।
ਮੁੰਡਾ ਵਧਣਾ ਪਿਆ।
ਲਾ ਲਓ, ਲਾ ਲਓ, ਖਾਓ, ਪੀਓ ਔਰ ਜੀਓ।
ਤਾਂ ਹੀ ਫਿਰ ਕੀ ਕੁਛ ਪਨੀਰ ਪਨੂਰ ਵਗੈਰਾ ਖਾਧਾ?
ਪਨੀਰ ਨਹੀਂ ਯਾਰ, ਮੈਨੂੰ ਤਾਂ ਸਾਗ ਵਧੀਆ ਲੱਗਿਆ।
ਇਹ ਸਾਗ ਨੂੰ ਚਿੰਬੜਿਆ ਰਿਹਾ।
ਸਾਗ ਸਾਗ ਤਾਂ ਘਰੇ ਵੀ ਹੁੰਦਾ ਆਪਣੇ ਲੈ।
ਬਣਾ ਕੇ ਲਿਆਏ ਸੀ ਇਹ ਕੌਫੀ, ਕੀ ਵੱਜਦੀ ਹੈ, ਠੰਡੀ ਕੌਫੀ।
ਅੱਛਾ, ਕੋਲਡ ਕਾਫੀ। ਸੰਡੇ ਹੋ ਜਾਂ ਮੰਡੇ, ਰੋਜ਼ ਖਾਓ ਅੰਡੇ। ਲੱਗਦਾ ਨਾ ਬਾਬਾ ਸਾਡਾ ਚਾਚਾ ਚੌਧਰੀ ਵਰਗਾ।
ਉਹ
ਅੱਛਾ, ਉਹੀ ਡਿੱਗਿਆ ਰਾਤ ਆਪਾਂ ਪਊਆ ਲੈਣ ਲੱਗਦੇ ਸੀ ਮਤਲਬ ਹੈ।
ਨਹੀਂ, ਉਹ ਥੜੀ ਤੇ ਥੜੀ ਤੇ ਖੜੀ।
ਹਾਂ, ਉੱਥੇ ਖੜੇ ਸੀ ਅਸੀਂ।
ਅੱਛਾ,
ਲੈ ਲਓ ਫਿਰ।
ਜਾਨਵਰ ਜਿਹੜਾ ਆਇਆ ਉਹਦੇ ਬਾਰੇ ਸਰਕਾਰ ਨੂੰ ਵੀ ਕੋਈ ਪਤਾ ਲੱਗੇ, ਸਰਕਾਰ ਫੜਨ ਦੀ ਕੋਸ਼ਿਸ਼ ਕਰੇ ਨਾ, ਨਹੀਂ ਤਾਂ ਕੱਲ੍ਹ ਨੂੰ ਕੋਈ ਨੁਕਸਾਨ ਵੀ ਕਰ ਸਕਦਾ ਹੈ।
ਹਾਂ ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਤੇ ਰੱਖਣ ਜੀ। ਤੇ ਅੱਜ ਮੈਂ ਮਾਨ ਸਾਹਿਬ ਕੋਲ ਆਇਆ, ਮਾਨ ਸਾਹਿਬ ਨਾਲ ਕਰਦੇ ਹਾਂ ਗੱਲਾਂ ਬਾਤਾਂ। ਹੋਰ ਮਾਨ ਸਾਹਿਬ ਸੁਣਾਓ, ਕੀ ਹਾਲ ਚਾਲ ਹੈ?
ਵਧੀਆ ਜੀ ਵਧੀਆ, ਤੁਸੀਂ ਦੱਸੋ?
ਚੜ੍ਹਦੀ ਕਲਾ, ਠੀਕ ਠਾਕ ਹੋ?
ਚੜ੍ਹਦੀ ਕਲਾ ਪੂਰੀ ਆ। ਯਾਦਵ ਸਾਹਿਬ ਨੂੰ ਵੀ ਮਿਲੋ,
ਹਾਂਜੀ, ਮਿਲ ਲਏ। ਹੋਰ ਜੀ ਠੀਕ ਹੋ ਜੀ?
ਵਧੀਆ ਬਾਈ, ਵਧੀਆ ਹੋ ਗਈ। ਮੈਂ ਤੇਰੇ ਕਰਵਾ ਕੇ ਬਾਈ ਯਾਰ
ਦਸ ਹਜ਼ਾਰ।
ਲਓ ਜੀ, ਹਾਂਜੀ ਮਾਨ ਸਾਹਿਬ ਕੋਲੇ ਪਹੁੰਚੇ ਹਾਂ ਜੀ ਅੱਜ ਕਾਫੀ ਸਮੇਂ ਬਾਅਦ ਪਿੰਡ ਆ ਕੇ।
ਇਹ ਅੱਜ ਮਾਨ ਤੁਹਾਡੀ ਰੀਸ ਕਰ ਰਿਹਾ ਇਹ।
ਮਾਨ ਸਾਹਿਬ ਕੀ ਹਾਲ ਜੀ?
ਕੋਈ ਗੱਲ ਕੀਤੀ ਨਾ ਹਿਸਾਬ ਨਾਲ।
ਲਓ ਜੀ, ਧਮਕਾਇਆ ਜਾ ਰਿਹਾ ਹੈ।
ਬਸ ਵਧੀਆ ਵਧੀਆ ਜੀ, ਤੁਸੀਂ ਦੱਸੋ ਜੀ। ਹੋਰ ਧਮਕਾਇਆ ਜਾ ਰਿਹਾ, ਮੁੰਡਾ ਥੋੜਾ ਜਿਹਾ ਸ਼ਾਹੀ ਉਹਦਾ ਹੈ ਸੁਭਾਅ ਦਾ।
ਹਾਂ ਨਹੀਂ ਸਹੀ ਹੈ, ਮੁੰਡਾ ਨਹੀਂ ਸੋਹਣਾ ਯਾਰ ਪੂਰਾ।
ਸ਼ਾਹੀ ਨਹੀਂ, ਸ਼ਾਹੀ ਤਾਂ ਕਿਸੇ ਪਾਸੇ ਵੀ ਨਹੀਂ, ਸ਼ਾਹੀ ਤਾਂ ਤੇਰੇ ਵਾਲ ਹੀ ਨੀ ਲੱਗਦੇ।
ਉਹਨੇ ਕਿਹਾ, ਉਹਨੇ ਆਪਦੇ ਮੂੰਹੋਂ ਕਹਿੰਦਾ ਵੀ ਸ਼ਾਹੀ ਖਾ
ਉਹ ਸ਼ਾਹੀ ਯਾਰ, ਸ਼ਾਹੀ
ਪਹਿਲ ਉਹ
ਹਾਂ ਸ਼ਾਹੀ ਸ਼ਾਹੀ ਪੈਲਸ ਆਪਣਾ ਸ਼ਾਹੀ ਹੈ ਕਿ ਸ਼ਾਹੀ ਆ?
ਸ਼ਾਹੀ ਨਹੀਂ। ਹੋਰ ਦੱਸੋ? ਹਾਂ, ਸ਼ਾਹੀ ਹੈ ਪਰ
ਸ਼ਾਹੀ ਹੈ ਨਾ। ਹੋਰ ਮਾਨ ਸਾਹਿਬ ਫਿਰ ਕੀ ਚੱਲ ਰਿਹਾ ਅੱਜ ਕੱਲ?
ਬਸ ਵਧੀਆ ਜੀ। ਬਸ ਫੌਗ ਤਾਂ ਨਹੀਂ ਚੱਲ ਰਿਹਾ, ਫੌਗ ਤਾਂ ਖਤਮ ਹੋ ਗਿਆ।
ਖਤਮ ਹੋ ਗਿਆ ਕੰਮ ਨਾ ਫੋਗ ਦਾ ਤਾਂ।
ਕਿਹੜਾ ਲਿਆ ਰੱਖਿਆ
ਹੋਰ ਦੱਸੋ? ਡੈਨਵਰ ਚੱਲ ਰਿਹਾ।
ਨਹੀਂ, ਪ੍ਰੇਮ ਨੇ ਵੀ ਬਾਲ ਕਲਰ ਕੁਲਰ ਕਰਾਇਆ, ਮੈਨੂੰ ਲੱਗਦਾ ਇਹਦਾ ਵੀ ਕੋਈ ਨੇੜੇ ਆ ਕੰਮ ਵਿਆਹ ਵਾਲਾ,
ਬਾਈ
ਹਾਂਜੀ ਹਾਂਜੀ, ਇਹ
ਹਨਾ?
ਯਾਰ, ਐ ਵੇਖ ਕੇ ਤਾਂ ਕੁੜੀ ਕਿਸੇ ਨੂੰ ਦੇਣੀ ਵੀ ਨਹੀਂ।
ਆ ਵਾਲ ਤਾਂ ਹੀ ਕਰਾਇਆ, ਯਾਦਵ ਭਾਈਚਾਰੇ ਚ ਆਹੀ ਸਟਾਈਲ ਚੱਲਦਾ। ਤੇ ਮਾਨ ਸਾਹਿਬ ਤੁਹਾਡੇ ਵੀ ਥੋੜੇ ਯਾਦਵ ਭਾਈਚਾਰੇ ਵਾਲੇ।
ਅੱਛਾ ਹਾਂ, ਅਸਲ ਮੇਰੇ ਨਾਲ ਤਾਂ ਬਾਹਲੀ ਭੈੜੀ ਹੋਈ, ਮੈਂ ਕਰਾਉਂਦਾ ਚਿੱਟੇ ਵਾਲ ਤੇ ਚਿੱਟੇ ਹੋਏ ਨਹੀਂ, ਮੈਂ ਘੰਟੇ ਵੀ ਘੱਟੋ ਘੱਟ ਛੇ ਸੱਤ ਖਰਾਬ ਕਰਤੇ।
ਅੱਛਾ ਜੀ,
ਹੋਰ ਤਿੰਨ ਚਾਰ ਰੰਗ ਹੋਏ।
ਇਹ ਨਾ ਮਾਨ ਸਾਹਿਬ ਮੈਂ ਸੁਣਿਆ ਸੀ, ਇਹ ਜਿਵੇਂ ਨਾ ਆਪਣੇ ਰੰਗ ਜਿਹੜਾ ਕੁਦਰਤੀ ਹੁੰਦਾ, ਮਤਲਬ ਜਿਹੜਾ ਕੁਦਰਤ ਕਣੀਆਂ ਜਿਵੇਂ ਚਿੱਟਾ ਆਪਾਂ ਕਹਿ ਦਿੰਦੇ ਆਪਣਾ ਆਹ ਕਾਲਾ, ਤੁਹਾਨੂੰ ਪਤਾ ਵੀ ਪਹਿਲਾਂ ਕਾਲਾ ਰੰਗ ਲਾਉਂਦੇ ਆ, ਉਹਦੇ ਥੱਲੇ ਚਿੱਟੇ ਰੰਗ ਨਿਕਲਦਾ,
ਹੂੰ।
ਹੂੰ।
ਫਿਰ ਉਹ ਚਿੱਟਾ ਕਰਕੇ ਫਿਰ ਉੱਤੇ ਕਲਰ ਹੁੰਦਾ। ਕੋਈ ਵੀ ਤੁਸੀਂ ਕਰੋਗੇ ਉਹਨੂੰ ਬਲੌਂਡਰ ਪਤਾ ਨਹੀਂ ਕੀ ਇਹੋ ਜਿਹਾ ਕੁਛ ਆਖਦੇ ਹੁੰਦੇ ਆ।
ਸਹੀ ਗੱਲ, ਸਹੀ ਗੱਲ ਹੈ। ਇਹ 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 ਵੀ ਤੁਹਾਡੀ ਕਾਪੀ ਕਰਦਾ ਸੀਗਾ ਤੇ ਮੈਂ ਅੰਕਲ ਦੀ ਕਰ ਰਿਹਾ ਹੌਲੀ ਹੌਲੀ। ਕੁਦਰਤ ਨਹੀਂ ਗਈ।
ਜੀ ਜੀ ਕੁਦਰਤ ਨਹੀਂ ਕਾਪੀ ਹੋ ਰਹੀ ਹੈ ਜੀ।
ਹਾਂ ਦੇਖੋ ਜੀ, ਬਾਕੀ ਕੁਦਰਤ ਕੁਦਰਤ ਕੁਦਰਤੀ ਹੁੰਦੀ ਹੈ।
ਚਲੋ ਕੋਈ ਨਹੀਂ, ਨਹੀਂ ਇਹ ਤਾਂ ਗੱਲ ਤੁਹਾਡੀ ਸਹੀ ਹੈ ਮਾਨ ਸਾਹਿਬ,
ਠੀਕ ਆ ਬਾਈ, ਕੀ ਹਾਲ ਆ?
ਹੋਰ ਦੱਸੋ ਜੀ।
ਵਧੀਆ ਮਾਨ ਸਾਹਿਬ, ਤੁਸੀਂ ਦੱਸੋ ਠੀਕ ਹੋ?
ਹਾਂਜੀ ਹਾਂਜੀ, ਨਜ਼ਾਰੇ ਪੂਰੇ, ਚੜ੍ਹਦੀ ਕਲਾ।
ਚੜ੍ਹਦੀ ਕਲਾ। ਕੋਈ ਦੋ ਸ਼ਬਦ ਆਪਣੇ ਦੇਖਣ ਵਾਲਿਆਂ ਨੂੰ ਕਹਿਣਾ ਚਾਹੁੰਦੇ ਹੋ?
ਦੋ ਸ਼ ਯਾਰ ਮੈਂ ਆਪਣੇ ਦੇਖਣ ਵਾਲਿਆਂ ਨੂੰ ਕੋਈ ਦੋ ਸ਼ਬਦ ਸੋਚ ਕੇ ਕਹੂੰਗਾ।
ਵੱਧ ਤੋਂ ਵੱਧ ਸਪੋਰਟ ਕਰੋ ਬਾਈ ਨੂੰ।
ਸੋਚ ਕੇ ਕਹੋਗੇ?
ਹਾਂ, ਹੋਰ ਬਸ
ਠੀਕ ਹੈ, ਠੀਕ, ਹੋਰ ਵਧੀਆ ਜੀ।
ਬਾਈ ਯਾਰ ਐਂ ਕਹਿੰਦਾ ਹੋਰ
ਠੀਕ ਹੈ।
ਹਾਂ,
ਸਪੋਰਟ ਕਰ ਦੋ ਬਾਈ ਨੂੰ।
ਹਾਂ, like, ਸਬਸਕ੍ਰਾਈਬ ਤੇ share ਕਰੋ ਤੇ ਵੱਧ ਤੋਂ ਵੱਧ ਫੋਲੋ ਕਰੋ ਅੱਜੂ ਮਾਨ Charda Punjab Show.
ਬਹੁਤ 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 ਧੰਨਵਾਦ ਮਾਨ ਸਾਹਿਬ ਤੁਹਾਡਾ, ਦਿਲ ਦੀਆਂ ਗਹਿਰਾਈਆਂ ਨਾਲ ਧੰਨਵਾਦ।
ਠੀਕ ਹੈ, ਕਰੋ like. ਠੀਕ ਹੈ ਜੀ, ਧੰਨਵਾਦ। ਬਾਕੀ ਇਹਨਾਂ ਤੋਂ ਪੁੱਛ ਲਓ ਕੀ ਚੱਲ ਰਿਹਾ।
ਇੱਧਰ ਕੀ ਚੱਲ ਰਿਹਾ
ਇਹ ਡਾਕਟਰ ਸਾਹਿਬ ਨੂੰ ਹੀ ਪਤਾ ਕੀ ਚੱਲ ਰਿਹਾ।
ਹੋਰ ਡਾਕਟਰ ਸਾਹਿਬ
ਡਾਕਟਰ ਸਾਹਿਬ, ਕੀ ਹਾਲ ਹੈ ਜੀ? ਹੋਰ ਠੀਕ ਹੋ?
ਪੁੱਛ ਨਹੀਂ ਬਾਈ।
ਸੈਡ ਮੋਡ ਚ ਡਾਕਟਰ ਸਾਹਿਬ।
ਪੁੱਛਣਾ ਹੋਰ ਪੁੱਛਿਆ ਤੁਸੀਂ ਡਾਕਟਰ ਸਾਹਿਬ ਨੂੰ, ਕੋਈ ਕੋਈ ਮਰੀਜ਼ ਨਹੀਂ ਮਿਲ ਰਿਹਾ ਹੁਣ ਪਸ਼ੂ।
ਹਾਂ, ਰਿਪਲਾਈ ਨਹੀਂ ਆਇਆ ਆਪਾਂ ਨੂੰ। ਹਾਂ,
ਉਹ ਬਈ ਯਾਰ ਪਸ਼ੂਆਂ ਦੇ ਡਾਕਟਰ ਸਾਹਿਬ ਆ।
ਅੱਛਾ ਠੀਕ ਹੈ, ਫਿਰ ਪੂਰੀ ਗੱਲ ਦੱਸਿਆ ਕਰੋ ਨਾ।
ਹਾਂ, ਕੁਛ ਲਿਖ ਰਹੇ ਆ ਸ਼ਾਇਦ ਉਹ।
ਪਰ ਇਧਰ
ਹਾਂ,
ਇਹ ਹੁਣ ਇਹਨਾਂ ਨੂੰ ਐਂ ਪੁੱਛ ਵੀ ਤੁਸੀਂ ਆਪ ਦੱਸ ਦੋਗੇ ਕਿ ਅਸੀਂ ਕਾਪੀ ਖੋਲ ਕੇ ਦੇਖ ਲਈਏ?
ਦੂਜੇ ਨਹੀਂ, ਉਹ
ਮੈਨੂੰ ਲੱਗਦਾ ਨਹੀਂ ਦੱਸਣ, ਉਹਨਾਂ ਦਾ ਰਿਪਲਾਈ ਵੀ ਨਹੀਂ ਕੀਤਾ।
ਨਹੀਂ ਕੋਈ ਗੱਲ।
ਵੀਰੇ
ਮੁੰਡਿਆ ਕੀ ਚੱਲੀ ਜਾਂਦਾ ਆ? ਆਹ
ਉਰੇ ਹੈ
ਪਸ਼ੂਆਂ ਦੀ ਗਿਣਤੀ ਕਰਦੇ ਹੋ? ਚਲੋ ਕਰੋ ਯਾਰ।
ਕੀ ਗੱਲ ਹੋਈ?
ਹੋਰ ਕਿਵੇਂ, ਕੀ ਚੱਕਰ ਹੈ ਇਹ?
ਜਿਹਦੇ ਘਰੇ ਪਸ਼ੂ ਨੇ ਉਹਨਾਂ ਨੂੰ ਪਸ਼ੂ ਦਵਾਉਣੇ ਆ ਬਈ ਸਰਕਾਰ ਨੇ ਯਾਰ।
ਜੇ ਸਰਕਾਰ ਨੇ ਆਖਿਆ ਕਿਉਂ ਵੈਸੇ?
ਇਹ ਸਰਕਾਰ ਦਾ
ਸਰਕਾਰ ਪਸ਼ੂ ਦੇਊਗੀ ਜਿਹਦੇ ਕੋਲ ਹੈ ਨਹੀਂ।
ਆ, ਜਿਹਦੇ ਕੋਲ ਹੈ ਨਹੀਂ ਉਹਨਾਂ ਨੂੰ ਪਸ਼ੂ ਦਵਾਉਣੇ ਆ।
ਹਾਂ, ਕਿਹੜਾ ਪਿੰਡ ਤੇਰਾ? ਠੀਕ ਹੈ, ਵੈਰੀ।
ਤੁਹਾਡੇ ਵਿਆਹ ਕੱਲ ਨੂੰ ਜਾਗੋ ਨਾ ਪਿੰਡ ਤੁਹਾਡੇ ਰਾਜਨ ਕੇ?
ਰਾਜਨ ਦਾ ਵਿਆਹ, ਚਲੋ ਵਧੀਆ, ਵਧਾਈਆਂ ਬਹੁਤ ਬਹੁਤ।
ਰਾਜਨ ਦਾ ਰਾਜਨ ਜੀ ਤੁਹਾਨੂੰ ਐਡਵਾਂਸ ਸਾਡੇ ਕੋਲੋਂ ਬਹੁਤ ਸਾਰੀਆਂ ਵਧਾਈਆਂ।
ਸਹੀ ਗੱਲ ਹੈ।
ਸੰਡੇ ਹੋ ਜਾਂ ਮੰਡੇ, ਰੋਜ਼ ਖਾਓ ਅੰਡੇ। ਐਵੇਂ ਗੱਲ, ਸੰਡੇ ਹੋ ਜਾਂ ਮੰਡੇ, ਰੋਜ਼ ਖਾਓ ਅੰਡੇ। ਪਹੁੰਚ ਗਏ ਜੀ ਆਪਾਂ ਅੱਡੇ ਤੇ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਆ ਅੰਡਾ ਕਿਵੇਂ ਲੈਂਦਾ?
ਆਂਡਾ ਲਿਆਂਦਾ ਮੁਰਗੀ ਕੋਲੋਂ।
ਮੈਂ ਮੇਰੀ ਫੋਟੋ ਖਿੱਚ ਕੇ ਵਿਖਾਈ ਯਾਰ, ਕਿਵੇਂ ਕਿਵੇਂ ਆਉਂਦੀ ਫੋਟੋ ਮੇਰੀ।
ਫੋਟੋ ਯਾਰ ਤੇਰੀ ਚੌੜ ਦੀ ਗੱਲ ਹੀ, ਐਕਟਰ ਹੀ ਲੱਗਦਾ, ਐਕਟਰ ਹੀ ਲੱਗਦਾ।
ਐ ਜੀ ਫੋਟੋ ਕਿਤੇ ਸਾਡੀ ਤਾਂ ਰਹਿਣ ਦੇ।
ਨਹੀਂ, ਮੇਰੇ ਪਹਿਲ ਵੇਖ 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 ਤਾਂ ਲੈਂਦੇ ਫੋਟੋ ਯਾਰ।
ਦਿਖਾ ਦਿੰਦੇ ਆ, ਬਹੁਤ ਸੋਹਣੀ ਆਈ ਨੇ ਜੈ ਜੀ।
ਕਿਤੇ
ਬਾਬਾ ਕਿਵੇਂ ਚੁੱਪ ਬੈਠਾ ਜੀ ਯਾਰ? ਬਾਬਾ ਕਿਵੇਂ ਹੈ? ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਠੀਕ ਹੈ, ਸਤਿ ਸ੍ਰੀ ਅਕਾਲ।
ਇਹਨੂੰ ਇਹਨੂੰ ਆ ਪੁੱਛ ਵੀ ਗੱਲ ਕੀ ਕੋਈ ਖਾਧਾ ਵਿਆਹ ਦੇ ਵਿਆਹ ਦੇ ਕੀ ਕੋਈ ਖਾਧਾ ਕਰ ਇਹਨੂੰ ਪੁੱਛ।
ਪੁੱਛਦੇ ਖੜ ਜਾ। ਸਤਿ ਸ੍ਰੀ ਅਕਾਲ ਜੀ। ਚਾਚਾ ਚੌਧਰੀ ਚਾਹ ਲੱਗਦਾ ਨਾ ਬਾਬਾ ਸਾਡਾ ਚਾਚਾ ਚੌਧਰੀ ਵਰਗਾ। ਨਹੀਂ ਸਾਮੀ ਕੀ ਕੁਛ ਸੀ ਕੱਲ ਫਿਰ, ਕੀ ਕੁਛ ਖਾਧਾ ਤੂੰ ਵਿਆਹ ਤੇ? ਸੀ ਤਾਂ ਸਾਰਾ ਕੁਛ ਹੀ ਖਾਧਾ, ਕੀ ਕੁਛ?
ਇਹ ਕਹਿੰਦਾ ਸਾਗ,
ਉੱਥੇ ਬਹੁਤ ਕੁਝ ਬਣਿਆ ਸੀ, ਚਮਚਾ ਚਮਚਾ ਖਾਈਏ ਤਾਂ ਊਂ ਰੱਜ ਜਾਂਦਾ ਬੰਦਾ।
ਅੱਛਾ,
ਇਹ ਕਹਿੰਦਾ ਸਾਗ ਆਹ ਸਾਗ ਨਹੀਂ
ਵੈਰਾਈਟੀਆਂ ਵਾਲੀਆਂ ਸੀ।
ਵੈਰਾਈਟੀਆਂ ਬਾਹਲੀਆਂ ਸੀ। ਹਾਂ, ਪੈਲਸ ਵੀ ਸਿਰੇ ਤੇ ਹੈ ਨਾ ਉਹ, ਸਭ ਤੋਂ ਟੌਪ ਦਾ ਪੈਲਸ ਆ,
ਹੂੰ।
ਮਰਦਾ।
ਦੂਰ ਦੂਰੋਂ ਲੋਕ ਵਿਆਹ ਕਰਾਉਣ ਆਉਂਦੇ ਆ ਉੱਥੇ।
ਹਾਂ,
ਤਾਂ ਹੀ ਫਿਰ ਕੀ ਕੁਛ ਪਨੀਰ ਪਨੂਰ ਵਗੈਰਾ ਖਾਧਾ?
ਪਨੀਰ ਨਹੀਂ ਯਾਰ, ਮੈਨੂੰ ਤਾਂ ਸਾਗ ਵਧੀਆ ਲੱਗਿਆ।
ਇਹ ਸਾਗ ਨੂੰ ਜਮੜਿਆ ਰਿਹਾ।
ਸਾਗ ਸਾਗ ਤਾਂ ਘਰੇ ਵੀ ਹੁੰਦਾ ਆਪਣੇ ਲੈ।
ਓ ਜਾ ਘਟਿਆ,
ਉਹ ਨਹੀਂ ਨਹੀਂ, ਉਹ ਬਹੁਤ ਵਧੀਆ
ਹਾਂ,
ਸਾਗ ਨਹੀਂ ਖਾਂਦੇ ਹੁੰਦੇ।
ਬਣਾਉਂਦੇ ਆ।
ਨਹੀਂ ਬਣਾਉਂਦੇ ਤਾਂ ਵਧੀਆ, ਘਰੇ ਮਾੜਾ ਬਣਦਾ ਸਾਗ ਆਪਣੇ ਲੈ।
ਘਰੇ ਤਾਂ ਬਹੁਤ ਵਧੀਆ ਬਣਦਾ ਉਦੋਂ ਵੀ।
ਨਹੀਂ ਇੱਕ ਤਾਂ ਹੁੰਦਾ ਨਾ ਚੱਲ ਜਿਹੜੀ ਚੀਜ਼ ਆਪਾਂ ਘਰੇ ਖਾਂਦੇ ਆ, ਚਲੋ ਬਾਹਰ ਹੁੰਦਾ ਵੀ ਚਲੋ ਤਾਂ ਰੋਜ਼ ਹੀ ਖਾਂਦੇ ਆਪਾਂ, ਬਾਹਰ ਹੋਰ ਕੁਛ ਖਾ ਲੈਂਦਾ ਬੰਦਾ।
ਹੋਰ ਪਕੌੜੇ ਸ਼ਕੌੜੇ ਤੇ ਹੋਰ ਬਰਫੀ ਬੁਰਫੀ ਲਟਰ ਪਟਰ।
ਤੇ ਤੂੰ ਤਾਂ ਦੂਜਾ ਤਾਂ ਤੂੰ ਖਾਂਦਾ ਨਹੀਂ ਮੀਟ ਮੂਟ ਤਾਂ ਨਾ,
ਨਾ ਹੀ ਨਹੀਂ
ਹਾਂ,
ਉਹ ਵੀ ਲੋਟ ਲੱਗ ਜੇ ਉਹ ਵੀ ਖਾ ਲੈਂਦਾ, ਗੱਲ ਲੋਟ ਦੀ ਆ।
ਉਹ ਤਾਂ ਬਹੁਤ ਚਿਰ ਤਾਂ ਨਹੀਂ ਖਾਂਦਾ ਹੈ।
ਨਹੀਂ ਨਹੀਂ, ਲੋਟ ਨਹੀਂ, ਖਾਂਦਾ ਹੀ ਨਹੀਂ ਆਪਾਂ।
ਲੋਟ ਨਹੀਂ ਆਇਆ ਕੱਲ, ਲੋਟ ਨਹੀਂ ਆਇਆ, ਬੰਦੇ ਵਾਲੇ ਸੀ।
ਕੱਲ ਲੋਟ ਨਹੀਂ ਆਇਆ।
ਨਹੀਂ, ਅੰਮ੍ਰਿਤ ਤਾਂ ਨਹੀਂ ਛਕਿਆ।
ਇੱਥੇ ਗਿੱਲਾ ਸੁੱਕਾ ਪਾ ਰਹੀ ਆ, ਤੁਸੀਂ ਫੜਾ ਲਓ।
ਅੱਛਾ,
ਚਾਰੂ ਕਦੇ ਨਾ ਹਾਰੂ।
ਤੇ ਫਿਰ ਤੇ ਡਰਿੰਕ ਕਿਹੜੀ ਪੀਤੀ?
ਹਾਂ,
ਠੰਡਾ ਠੁੰਡਾ ਪੀਤਾ ਕੋਈ ਡਰਿੰਕ?
ਠੰਡਾ ਕਿ ਠੰਡੇ ਚ ਪਾ ਕੇ ਪੀਤੀ
ਠੰਡਾ ਉਹ ਦੂਜਾ ਉਹ ਕੀ ਉਹ ਲਿਆਇਆ ਸੀ ਰਵੀ ਦਾ ਮੁੰਡਾ ਹੀ, ਇੱਕ
ਨਿੰਬੂ ਪਾਣੀ ਵਾਲਾ,
ਨਿੰਬੂ ਪਾਣੀ
ਕੀ ਉਹ ਬੋ-
ਮਜੀਟੋ?
ਨਾ ਰੱਖਤਾ
ਬੋਤਲਾਂ ਚ
ਅੱਛਾ, ਬੋਤਲਾਂ ਹੀ ਵਾਲਾ। ਕਿਹੜੇ ਰੰਗ ਦਾ ਸੀ ਉਹ?
ਕਿਉਂ ਵੀ ਆ ਜਾ ਰੇ।
ਉਹ ਉਹ ਬਣਾ ਕੇ ਲਿਆਇਆ ਸੀ ਇਹ ਕੌਫੀ ਕੀ ਵੱਜਦੀ ਹੈ, ਠੰਡੀ ਕੌਫੀ।
ਅੱਛਾ, ਕੋਲਡ ਕਾਫੀ।
ਠੰਡੀ ਕਾਫੀ, ਕੋਲਡ ਕਾਫੀ, ਕੋਲਡ ਕਾਫੀ
ਦੁੱਧ ਜਿਹਾ ਪੀਤਾ ਸੀ ਭੂਰਾ ਜਿਹਾ।
ਆਹੋ,
ਖਾਧੀ ਤੇ ਸਾਗ ਬਹੁਤ ਖਾਧਾ ਆਇਆ ਤੇਰਾ।
ਠੀਕ ਹੈ ਠੀਕ ਹੈ ਠੀਕ ਹੈ। ਪੂਰਾ ਫਿਰਦਾ ਯਾਰ।
ਆ ਗਿਆ ਹੈ,
ਤੇ ਹਰਮਨ ਕਿੱਧਰ ਗਿਆ? ਹਰਮਨ
ਸਾਗ ਲੱਗਿਆ, ਸਾਗ ਹੀ ਸਵਾਦ ਲੱਗਿਆ।
ਹਰਮਨ ਘਰੇ ਹੀ ਹੈ।
ਬਟਰ ਸਕੌਚ ਪਿਆ ਸੀ ਉਹਨੂੰ, ਬਟਰ
ਤੇ ਚਲੋ ਵਧੀਆ ਗੱਲ ਹੈ।
Butter scotch shake.
ਵਿਆਹ ਐਤਕੀ ਵਾਹਵਾ ਆ ਰਹੇ ਆ।
ਬਟਰ ਸ਼ੇਕ, ਬਟਰ ਸ਼ੇਕ।
ਐ ਐ ਤਾਂ ਪੁੱਛ ਲੈ ਸਾਗ ਕਿੰਨੇ ਕਿਲੋ ਖਾ ਗਿਆ।
ਕਿਲੋ ਡੂਢ ਕਿਲੋ ਸਾਗ ਆ ਗਿਆ ਹੁਣ।
ਇਹ ਐ ਤਾਂ ਪਨੀਰ ਪਨੂਰ ਵੀ ਖਾਧਾ।
ਪਨੀਰ ਵਾਲੇ ਪਕੌੜੇ ਵੀ ਖਾਧੇ।
ਤੇ ਵਿਆਹ ਐਤਕੀ ਵਾਹਵਾ ਆ ਰਹੇ ਤਾਂ ਫਿੱਟ ਨਹੀਂ ਪਹਿਲਾਂ ਹੀ,
ਹਾਂ,
ਹਾਂ,
ਹਨਾ?
ਇਹ ਫੋਟੋ ਦਿਖਾਈ ਉਹਨੇ।
ਇੱਕ ਫਤੂਹੀ ਵਾਲਿਆਂ ਦਾ ਆ ਗਿਆ ਵਿਆਹ, ਕਈ ਆ ਗਏ ਆ।
ਫੋਟੋ ਤਾਂ ਵਿਖਾ ਦੇ।
ਹਾਂ, ਵਾਹਵਾ ਆ ਗਏ। ਸੋਨੀ ਜੀ ਕੀ ਹਾਲ ਹੈ? ਪਲਟੀਨੇ ਮੋਟਰਸਾਈਕਲ ਤੇ ਵੀ ਗਾਣੇ ਬਣੇ ਆ, ਵੇਖੋ ਯਾਰ ਤੁਸੀਂ। ਹੈਂ, ਲੈ ਉਧਰ ਬਾਬਾ ਜੀ ਵੀ ਆ ਗਏ ਨੇ।
ਉਹ ਗਦੜੂ ਮਗੜੂ ਵੀ ਆ ਗਿਆ।
ਟੈਂ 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 ਟੈਂ।
ਆ ਜਾ ਆਇਆ, ਤੇਰੀ ਫੋਟੋ ਖਾਈ ਖਿੱਚਦੇ ਆ।
ਕਿੱਧਰ ਖੇਤ?
ਆ ਤੇਰੀ ਇਹ ਵੇਖ ਲਾ, ਫਿਰ ਅਸੀਂ ਭੱਜਾਂਗੇ।
ਵਾਹ ਵੀ ਵਾਹ, ਅੱਜ ਅੱਡਾ ਵਿਹਲੇ ਹੀ ਪਿਆ ਯਾਰ, ਗੇਲੇ ਵਰਗੇ ਵੀ ਨਹੀਂ ਆਏ।
ਅੱਜ ਲੇਟ ਹੋ ਗਏ।
ਇਹ ਬਾਹਰ ਗਿਆ ਹੋਇਆ, ਖੇਤ ਨਾ ਗਿਆ ਹੋਵੇ।
ਫੋਟੋ ਦਿਖਾ ਦੇ ਮੇਰੀ ਕਿਵੇਂ ਆਈ ਆ।
ਉਹ ਇੱਕ ਮਿੰਟ ਖੜਤਾ ਲੈ,
ਓਏ ਯਾਰ ਦਿਖਾਉਣੇ ਫੋਟੋ ਤੇਰੀ, ਫੋਟੋ ਦਿਖਾ ਕੇ ਜਾਉਂ ਚਾਚਾ ਯਾਰ, ਕਿਉਂ ਘਬਰਾਉਣਾ ਤੂੰ?
ਇਹਦੀ ਫੋਟੋ ਵਿਖਾ ਯਾਰ ਕਿ ਬੰਦਾ ਢਿੱਗ ਵਰਗਾ ਜਵਾਨ ਆ।
ਮੈਨੂੰ ਸ਼ੱਕ ਪੈ ਰਿਹਾ ਇੱਕ ਗੱਲ ਦਾ, ਪਤਾ ਕੀ, ਜਿਹੜਾ ਫੋਟੋ ਆਦਾ ਨਾ ਕੋਈ ਵੇਂਦਾ ਵੀਡੀਓ ਚਾਚੇ ਦੀ, ਜਿਹੜਾ ਪੁੱਛਦਾ ਇਹਨੂੰ ਘਰੋਂ ਵੀ ਤੇਰੀ ਫੋਟੋ ਬਹੁਤ ਸੋਹਣੀ ਆਈ ਹੈ, ਤਾਂ ਆਦਾ ਹੈ।
ਹਾਂ, ਟੈਂਪੂ ਚਲਾਉਂਦਾ ਰਿਹਾ ਨਾ,
ਨਹੀਂ ਨਹੀਂ, ਮੈਂ ਮੈਂ ਵੇਖਣੀ ਹੈ ਕਿਵੇਂ ਕਿਵੇਂ ਆਉਂਦੀ ਆ।
ਹਾਂ, ਕੋਈ ਵੇਂਦਾ ਹੈ ਤੈਨੂੰ ਪੁੱਛਦਾ ਹੈ ਕੋਈ
ਮੇਰੀ ਫੋਟੋ ਸਹੀ ਨਹੀਂ
ਪੁੱਛਦਾ
ਦਾਲ ਚ ਕਾਲਾ ਕੁਛ।
ਆਉਂਦੀ ਹੁੰਦੀ ਨਾ।
ਮੈਂ ਦਾਲ ਸਾਰੀ ਕਾਲੀ ਆ।
ਨਹੀਂ, ਮੇਰੀ ਫੋਟੋ ਮੇਰੀ ਫੋਟੋ ਨਹੀਂ ਮੇਰੀ ਫੋਟੋ ਨਹੀਂ, ਮੇਰੀ ਫੋਟੋ ਨਹੀਂ ਸਹੀ ਆਉਂਦੀ ਹੁੰਦੀ।
ਵੇ ਮੈਂ ਸਹੀ ਹੁੰਦੀ ਹੁੰਦੀ, ਖੁਰਕ ਨਹੀਂ ਚੱਲੇਗਾ ਤਾਂ ਕਿੱਥੇ ਸਹੀ ਆ ਜੂਗੀ।
ਲੇਦੀ ਨਾ ਕੱਢ।
ਉਹ ਬੱਚਾ ਜਾ ਰਿਹਾ ਹੈ, ਅੰਗਰੇਜ਼ੀ ਬੱਚਾ।
ਹਾਂ, ਬਾਏ। ਠੇਕੇਦਾਰ ਸਾਹਿਬ ਕੀ ਕਰ ਰਹੇ ਨੇ? ਸਤਿ ਸ਼੍ਰੀ ਅਕਾਲ ਜੀ।
ਇਹ ਸੈਰ ਇਹ ਸੈਰ ਕਰਨ ਚੱਲੇ ਬਸ।
ਮੈਂ ਕਿਹਾ ਫੋਟੋ ਆਉਂਦੀ ਹੈ, ਝਾਕ ਪਾ ਇੱਧਰ। ਵਧਣੇ ਪੈ ਗਏ ਜਵਾਨ।
ਆ ਮੁੰਡਾ ਮੁੰਡਾ ਵਧਣਾ ਪਿਆ।
ਬਾਏ ਬਾਏ। ਲਾ ਲਓ, ਲਾ ਲਓ, ਖਾਓ ਪਿਓਰ ਜੀਓ।
ਲੈ ਵੀ ਲੱਕੀ ਵੀ ਆ ਗਈ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤਕੜੇ ਸਿਹਤ।
ਵਧੀਆ।
ਗੇਲ ਸਿੰਘ ਜੀ ਕੱਢ ਰਹੇ ਨੇ ਮਿਰਚ,
ਹਾਂਜੀ, ਬਿਲਕੁਲ ਵਧੀਆ।
ਤਿਆਰੀ ਹੈ ਪੂਰੀ। ਸਤਪਾਲ ਸਿੰਘ ਦੇ ਕੁਲਚੇ। ਇਧਰ ਵੀ ਕੰਮ ਚੱਲੀ ਜਾਂਦਾ, ਹਜੇ ਇੱਕ ਬੰਦੇ ਨੇ ਹੋਰ ਆਉਣਾ, ਜਸਕਰਨ ਸਿੰਘ ਨੇ।
ਹਾਂਜੀ, ਆ ਬੱਚਾ ਆ ਚੜਾ ਦੇ ਲਿਆ ਕੇ ਇਧਰ ਦਵਾ ਕੇ ਲਿਆ ਇਹਨੂੰ ਪੂਰਾ।
ਬਾਬਾ ਮੰਤਰੀ ਜੀ ਪਹੁੰਚ ਚੁੱਕੇ ਨੇ, ਡਿਸਕਸ਼ਨ ਕਰ ਰਹੇ ਨੇ ਅੱਜ ਬਾਰੇ। ਲੋ ਵੀ ਹਾਂ, ਤਾਜ਼ੇ ਤਾਜ਼ੇ ਬਣਾ ਰਿਹਾ ਗੇਲਾ ਸਿੰਘ ਜੀ
ਇਹ ਬੋਲਦਾ ਕਿਉਂ ਭਾਈ?
ਗੋਭੀ ਪਕੌੜੇ,
ਪਕੌੜੇ। ਹੋ ਜੇ ਗਾਣਾ ਇੱਕ ਅੱਧਾ ਹੋਰ।
ਗੋਭੀ ਪਕੌੜੇ। ਇਹਦੇ ਤੇ ਲਾ, ਇਹਦੇ ਤੇ ਲਾ, ਇਹਦੇ ਤੇ, ਇਹਦੇ ਤੇ ਹੁਣ
ਰਾਤ ਹਜ਼ਾਰ ਰੁਪਏ ਆਇਆ ਯਾਰ, ਰਾਤ ਹਜ਼ਾਰ ਰੁਪਏ ਆਇਆ
ਕਿਤੋਂ
ਕਿੱਥੋਂ? ਸੱਚੀ ਦੇ ਕਿਹਨੂੰ
ਗੱਪਾ ਮਾਰੀ ਜਾਂਦਾ ਹਜ਼ਾਰ ਰੁਪਇਆ ਕੌਣ ਸਿੱਟਦਾ ਪੈਸੇ ਬਈ ਯਾਰ, ਐਡੇ ਕੁ ਲੋਕ ਕਮਲੇ ਪਏ ਆ, ਪੈਸੇ ਸਿੱਟੀ ਜਾਣਗੇ।
ਹੈ? ਮਾਨ ਸਾਹਿਬ ਕੀ ਹਾਲ ਹੈ?
ਪਹਿਲਾਂ ਬਹੁਤ ਚੱਲਦੇ ਸੀ।
ਮੇਰੇ ਡਿੱਗੇ ਸੀ ਇੱਕ ਪੰਜਾਹ ਰੁਪਏ ਦਾ।
ਹਾਂ,
ਉਹ
ਅੱਛਾ, ਉਹੀ ਡਿੱਗਿਆ ਰਾਤ ਆਪਾਂ ਪਊਆ ਲੈਣ ਲੱਗਦੇ ਸੀ ਮਤਲਬ।
ਨਹੀਂ, ਉਹ ਥੜੀ ਤੇ ਥੜੀ ਤੇ ਸੀ।
ਹੈ? ਹਾਂ, ਉੱਥੇ ਖੜੇ ਸੀ ਅਸੀਂ।
ਇਹ
ਲੈ ਲਓ ਫਿਰ।
ਇਹ ਤਾਂ ਵੀਹ ਥੜੇ ਸੀ।
ਕਿਸੇ ਦਾ ਡਿੱਗ ਪਏ ਕੋਈ ਅਗਲਾ ਗੱਲ ਦਾ ਹੱਥ ਪਾ ਲੂਗਾ ਲਿਆ ਵੀ।
ਹਾਂ ਵੀ ਲਿਆ।
ਡਿੱਗ ਪਏ, ਡਿੱਗਿਆ ਨਹੀਂ ਕੋਈ ਦਿੰਦਾ ਹੁੰਦਾ, ਗੱਲ ਚ ਟੱਪਾ ਲੋ ਜਾਣਗੇ, ਸੌਖਾ ਪਿਆ ਕੰਮ।
ਇਹ ਆਪਾਂ ਗੱਲ ਸੁਣੀ ਹੈ ਵੀ ਭੀਸੀਆਂ ਨੇ ਕਿਹੜੀ ਇੱਕ ਜਾਨਵਰ ਆਇਆ।
ਉਹ ਜਾਨਵਰ ਜਿਹੜਾ ਆਇਆ, ਉਹਦੇ ਬਾਰੇ ਸਰਕਾਰ ਨੂੰ ਵੀ ਕੋਈ ਪਤਾ ਲੱਗੇ, ਸਰਕਾਰ ਫੜਨ ਦੀ ਕੋਸ਼ਿਸ਼ ਕਰੇ ਨਾ, ਨਹੀਂ ਤਾਂ ਕੱਲ੍ਹ ਨੂੰ ਕੋਈ ਨੁਕਸਾਨ ਵੀ ਕਰ ਸਕਦਾ ਹੈ।
ਹਾਂ, ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ।